ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਜਿਹੜੀਆਂ ਭੈਣਾਂ ਵੀ ਤਾਂ ਪਹਿਲੀ ਵਾਰ ਜੁੜ ਰਹੀਆਂ ਜੀ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ, ਤਾਂ ਕਿ ਅਸੀਂ ਹਰ ਰੋਜ਼ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੁੰਦੇ ਹਾਂ ਜੀ। ਠੀਕ ਹੈ ਜੀ, ਪਲੇਨ ਚੀਜ਼ ਤੋਂ ਲੈ ਕੇ ਪ੍ਰਿੰਟਡ ਤੱਕ, ਪਾਰਟੀ ਵੇਅਰ ਤੱਕ ਸਭ ਤਰ੍ਹਾਂ ਦਾ ਸਟੱਫ ਅਸੀਂ ਤੁਹਾਡੇ ਵਾਸਤੇ ਅਵੇਲੇਬਲ ਕਰਾਉਣੇ ਆ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ, ਤਾਂ ਕਿ ਸਾਡੀ ਵੀਡੀਓ ਦਾ ਜਿਹੜਾ ਤੁਹਾਨੂੰ ਨੋਟੀਫਿਕੇਸ਼ਨ ਹੈ ਜਲਦੀ ਤੋਂ ਜਲਦੀ ਮਿਲ ਸਕੇ ਜੀ। ਠੀਕ ਹੈ ਜੀ, ਹਰ ਇੱਕ ਅਸੀਂ ਹਰ ਰੋਜ਼ ਇੱਕ ਨਵੀਂ ਕਲੈਕਸ਼ਨ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਆ ਜੀ। ਪ੍ਰਾਈਸ ਵੀ ਸਾਡਾ ਸਿਰਫ ਜੈਨੂਅਨ ਜਿਹਾ ਪ੍ਰਾਈਸ ਹੁੰਦਾ ਹਰ ਇੱਕ ਚੀਜ਼ ਦਾ। ਅੱਜ ਅਸੀਂ ਇੱਕ ਹੋਰ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਕਲੈਕਸ਼ਨ ਰਹਿਣ ਵਾਲੀ ਹੈ, ਅਸੀਂ ਲੈ ਕੇ ਆਏ ਤੁਹਾਡੇ ਵਾਸਤੇ ਕੱਟ ਪੀਸ। ਕੱਟ ਪੀਸ ਰਹਿਣਗੇ RASIYA ਬ੍ਰਾਂਡ ਦੇ, ਕਾਟਨ ਸ਼ਿਮਰ ਦੇ, ਕਾਟਨ ਕੋਟਰਾਈਜ਼ ਸ਼ਿਮਰ ਦੇ ਕੱਟ ਪੀਸ ਰਹਿਣਗੇ ਜੀ। ਠੀਕ ਹੈ ਜੀ, ਕਾਟਨ ਕੋਟਰਾਈਜ਼ ਸ਼ਿਮਰ ਦੇ ਕੱਟ ਪੀਸ ਰਹਿਣਗੇ ਜੀ। ਹਰ ਇੱਕ ਮੇਰੀ ਭੈਣ ਨੇ ਸ਼ਿਮਰ ਨੂੰ ਵੇਅਰ ਕੀਤਾ ਹੋਇਆ। ਇਹ ਐਦਾਂ ਦਾ ਕੋਈ ਸਟੱਫ ਨਹੀਂ ਹੈ ਕਿ ਚੁਭਣ ਵਾਲਾ ਹੁੰਦਾ, ਬਿਲਕੁਲ ਸੌਫਟ ਵਾਲੀ ਸ਼ਿਮਰ ਹੁੰਦੀ ਹੈ ਜੀ। ਠੀਕ ਹੈ ਜੀ, ਪਹਿਲਾ ਪੀਸ ਆਏ ਸੀ ਕਾਟਨ ਕੋਟਰਾਈਜ਼ ਦੇ, ਹੁਣ ਇਸ ਇਹਦੇ ਵਿੱਚ ਸ਼ਿਮਰ ਟੱਚ ਆ ਗਈ ਹੈ ਜੀ। ਸ਼ਿਮਰ ਟੱਚ ਆ ਗਈ ਹੈ। ਸ਼ਿਮਰ ਟੱਚ ਦੇ ਕੇ ਇਹਨੂੰ ਪਾਰਟੀ ਵੇਅਰ ਦੀ ਤਰ੍ਹਾਂ ਬਣਾਇਆ ਗਿਆ ਸੂਟ ਨੂੰ। ਇੰਨਾ ਸੌਫਟ ਸਟੱਫ ਹੈ, ਨੀਚੇ ਤੋਂ ਕਾਟਨ ਸਟੱਫ ਹੈ, ਉੱਪਰੋਂ ਜਿਹੜੀ ਇਹਦੀ ਫੀਲਿੰਗ ਹੈ ਵੈਲਵਟ ਦੀ ਤਰ੍ਹਾਂ ਫੀਲਿੰਗ ਹੈ ਜੀ। ਬਹੁਤ ਹੀ ਸੌਫਟ ਸਟੱਫ ਲੈ ਕੇ ਆਏ ਆ ਸ਼ਿਮਰ ਟੱਚ ਦੇ ਵਿੱਚ। ਸ਼ਿਮਰ ਟੱਚ ਦੇ ਕੇ ਇਹਨਾਂ ਨੇ ਇਸ ਨੂੰ ਪਾਰਟੀ ਵੇਅਰ ਚੀਜ਼ ਬਣਾਤੀ ਹੈ ਜੀ। ਇਹਦੀ ਜਿਹੜਾ ਸੂਟ ਮਿਲੂਗਾ ਤੁਹਾਨੂੰ ਹਜ਼ਾਰ ਰੁਪਏ ਦੇ ਵਿੱਚ ਸੂਟ ਮਿਲੂਗਾ। ਕੱਟ ਰਹੂਗੀ ਸਾਢੇ ਤਿੰਨ ਮੀਟਰ, ਡਬਲ ਪਣਾ ਰਹੂਗਾ ਜੀ। ਠੀਕ ਹੈ ਜੀ, ਡਬਲ ਪਣਾ ਰਹੂਗਾ। ਸਾਢੇ ਤਿੰਨ ਮੀਟਰ ਦਾ ਤੁਹਾਡਾ ਸੂਟ ਬਣੂਗਾ ਜੀ। ਜਿੱਥੇ ਪੰਜ ਮੀਟਰ ਦਾ ਸੂਟ ਬਣਦਾ, ਉੱਥੇ ਸਾਢੇ ਤਿੰਨ ਮੀਟਰ ਦਾ ਸੂਟ ਬਣੂਗਾ। ਹਜ਼ਾਰ ਰੁਪਇਆ ਪੂਰੇ ਸੂਟ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਪੰਜ ਸੌ ਦੀ ਤੁਹਾਨੂੰ ਸ਼ਰਟ ਪੀਸ ਪੈਣ ਵਾਲੀ ਹੈ। ਤੁਹਾਨੂੰ ਦਿਖਾਉਣੇ ਆ ਥੋੜੇ ਜਿਹੇ ਪੀਸ, ਅਸੀਂ ਓਪਨ ਕਰਕੇ ਦਿਖਾਵਾਂਗੇ। ਲਿਮਿਟ ਦਾ ਸਟਾਕ ਹੈ ਜੀ, ਬਹੁਤ ਫਾਈਨ ਸਟੱਫ ਰਹਿਣ ਵਾਲਾ, ਸ਼ਿਮਰ ਕਾਟਨ ਕੋਟਰਾਈਜ਼ RASIYA ਬ੍ਰਾਂਡ ਦੀ ਰਹੂਗੀ ਜੀ। ਠੀਕ ਹੈ ਜੀ, ਥੋੜੇ ਜਿਹੇ ਪੀਸ ਤੁਹਾਨੂੰ ਅਸੀਂ ਓਪਨ ਕਰਕੇ ਦਿਖਾਉਣੇ ਆ। ਸਕਰੀਨਸ਼ਾਟ ਲੈ ਕੇ ਤੁਸੀਂ ਇਹ ਵਾਲੇ ਪੀਸ ਬਾਏ ਕਰ ਸਕਦੇ ਹੋ। ਥੋੜੇ ਜਿਹੇ ਪੀਸ ਸਾਡੇ ਕੋਲੇ ਦਾਸ ਬ੍ਰਾਂਡ ਦੇ ਵੀ ਹੈ। ਦਾਸ ਬ੍ਰਾਂਡ ਦੀ ਕਾਟਨ ਕੋਟਰਾਈਜ਼ ਹੈ ਜੀ, ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਸ਼ਿਮਰ ਟੱਚ ਨਹੀਂ ਹੈ। ਇਹ ਦਾਸ ਬ੍ਰਾਂਡ ਦੀ ਕਾਟਨ ਕੋਟਰਾਈਜ਼ ਹੈ ਤੇ ਕੁਛ ਰਹਿਣਗੇ ਪੀਸ RASIYA ਬ੍ਰਾਂਡ ਦੇ ਜੀ। ਠੀਕ ਹੈ ਜੀ, ਹਜ਼ਾਰ ਰੁਪਏ ਦਾ ਤੁਹਾਨੂੰ ਕੱਟ ਪੀਸਾਂ ਦੇ ਵਿੱਚ ਇਹ ਵਾਲਾ ਸੂਟ ਪੈਣ ਵਾਲਾ ਜੀ। ਹੁਣ ਤੁਹਾਨੂੰ ਥੋੜੇ ਜਿਹੇ ਪੀਸ ਕਰਾਂਗੇ ਅਸੀਂ ਓਪਨ, ਤੁਹਾਨੂੰ ਦਿਖਾਵਾਂਗੇ ਪ੍ਰਿੰਟ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਇਹ ਵਾਲੇ ਪੀਸ ਬਾਈ ਕਰ ਸਕਦੇ ਹੋ। ਹਾਂਜੀ, ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਜੀ, ਸ਼ਿਮਰ ਕੋਟਰਾਈਜ਼ ਹੈ, RASIYA ਬ੍ਰਾਂਡ ਦੀ ਰਹੂਗੀ। ਚੈੱਕ ਕਰ ਸਕਦੇ ਹੋ ਜੀ, ਸਟੈਂਪ ਲੱਗੀ ਹੋਈ ਹੈ, ਬ੍ਰਾਂਡਡ ਪੀਸ ਲੈ ਕੇ ਆਏ ਆ। ਠੀਕ ਹੈ ਜੀ, RASIYA ਬ੍ਰਾਂਡ ਦੀ ਰਹੂਗੀ ਸ਼ਿਮਰ ਕੋਟਰਾਈਜ਼। ਠੀਕ ਹੈ ਜੀ, ਪ੍ਰਿੰਟ ਚੈੱਕ ਕਰੀ ਚਲੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਫੀਲ ਦੇਖੋ ਜੀ, ਇਹਦੀ ਫੀਲ ਵੈਲਵਟ ਦੀ ਤਰ੍ਹਾਂ ਹੈ। ਠੀਕ ਹੈ ਜੀ, ਹੈ ਇੱਕ ਕੋਟਰਾਈਜ਼ ਪਰ ਇਹਦੀ ਫੀਲ ਵੈਲਵਟ ਦੀ ਤਰ੍ਹਾਂ ਹੈ। ਚੈੱਕ ਕਰੋ ਜੀ, ਬਹੁਤ ਹੀ ਸੌਫਟ ਸਟੱਫ ਹੈ, ਪਾਰਟੀ ਵੇਅਰ ਸਟੱਫ ਹੈ ਜੀ। ਪ੍ਰਾਈਸ ਸਿਰਫ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਸੂਟ ਪੈਣ ਵਾਲਾ ਹੈ।
ਅਗਲਾ ਪ੍ਰਿੰਟ ਚੈੱਕ ਕਰੋ ਜੀ, ਇਹ ਹੈਗਾ ਪਿਸਤਾ ਸ਼ੇਡ ਦੇ ਵਿੱਚ ਛੋਟਾ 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 ਪ੍ਰਿੰਟ ਹੈ। ਠੀਕ ਹੈ ਜੀ, ਜਿਹੜੀਆਂ ਆਪਣੀਆਂ ਪੰਜਾਹ ਪਲੱਸ ਜੀ, ਉਹਨਾਂ ਵਾਸਤੇ ਵੀ ਇਦਾਂ ਦਾ ਪ੍ਰਿੰਟ ਬਹੁਤ ਪਿਆਰਾ ਰਹਿੰਦਾ, ਛੋਟਾ ਪ੍ਰਿੰਟ। ਠੀਕ ਹੈ ਜੀ, ਆਪਣੀਆਂ ਮਾਤਾਵਾਂ ਭੈਣਾਂ ਲਈ ਵੀ ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ। ਬਿਲਕੁਲ ਇਹਦੀ ਜਿਹੜੀ ਫੀਲ ਹੈ ਵੈਲਵਟ ਦੀ ਤਰ੍ਹਾਂ, ਪਰ COTRIZE ਆ ਜੀ, ਸ਼ਿਮਰ ਟੱਚ ਹੈ ਜੀ। ਠੀਕ ਹੈ ਜੀ, ਬਹੁਤ ਪਿਆਰੇ ਪੀਸ ਲੈ ਕੇ ਆਏ ਤੁਹਾਡੇ ਵਾਸਤੇ ਤੇ ਸਿਰਫ ਤੁਹਾਨੂੰ ਹਜ਼ਾਰ ਰੁਪਏ ਦਾ ਸੂਟ ਪੈਣ ਵਾਲਾ, ਪੰਜ ਸੌ ਹੀ ਤੁਹਾਨੂੰ ਸ਼ਰਟ ਪੈਣ ਵਾਲੀ ਹੈ, ਡਬਲ ਪਣਾ ਰਹਿਣ ਵਾਲਾ ਜੀ। ਸਾਢੇ ਤਿੰਨ ਮੀਟਰ ਤੁਹਾਨੂੰ ਸੂਟ ਮਿਲੂਗਾ ਡਬਲ ਪਣੇ 'ਚ। ਚੈੱਕ ਕਰੋ ਜੀ, ਇਹ ਇਹ ਮੂੰਗੀਆ ਸ਼ੇਡ ਦੇ ਵਿੱਚ ਹੈ। ਪ੍ਰਿੰਟ ਦੇਖੋ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਦੇਖੋ ਜੀ, ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਠੀਕ ਹੈ ਜੀ, RASIYA ਬ੍ਰਾਂਡ ਦੇ ਪੀਸ ਮਿਲਣ ਵਾਲੇ ਤੁਹਾਨੂੰ ਇਹ COTRIZE ਦੇ। ਚੈੱਕ ਕਰੋ ਜੀ, ਇਹ ਪ੍ਰਿੰਟ ਚੈੱਕ ਕਰੋ। ਦੇਖੋ ਜੀ, ਤੁਸੀਂ ਇਹਦੀ ਚਮਕ ਦੇਖ ਸਕਦੇ ਹੋ, ਉੱਪਰ ਇਹਦੀ ਫੀਲ ਦੇਖ ਸਕਦੇ ਹੋ, ਸ਼ਿਮਰ ਟੱਚ ਦੇਖ ਸਕਦੇ ਹੋ। ਬਹੁਤ ਪਿਆਰੇ ਪੀਸ ਰਹਿਣ ਵਾਲੇ ਸ਼ਿਮਰ ਟੱਚ ਦੇ ਵਿੱਚ। ਠੀਕ ਹੈ ਜੀ, ਸ਼ਿਮਰ ਕੋਈ ਐਦਾਂ ਨਹੀਂ ਚੁਭਣ ਵਾਲਾ ਸਟੱਫ ਨਹੀਂ ਹੁੰਦਾ, ਸ਼ਿਮਰ ਵਾਲਾ ਬਹੁਤ ਹੀ ਸੌਫਟ ਜਿਹਾ ਸਟੱਫ ਹੁੰਦਾ ਵੀ ਸ਼ਿਮਰ ਵਾਲਾ ਵੀ। ਇਹ ਵਾਲਾ ਪ੍ਰਿੰਟ ਦੇਖੋ ਜੀ, ਕਿੰਨਾ ਸੋਹਣਾ ਪ੍ਰਿੰਟ ਹੈ। ਚੈੱਕ ਕਰੋ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਠੀਕ ਹੈ ਜੀ, RASIYA ਬ੍ਰਾਂਡ ਦੇ ਪੀਸ ਰਹਿਣ ਵਾਲੇ ਜੀ ਸਾਰੇ। ਇੰਨਾ ਸੌਫਟ ਸਟੱਫ ਹੈ ਨਾ, ਤੁਸੀਂ ਸਾਡੇ ਕੋਲੋਂ ਦੁਬਾਰਾ ਬਾਈ ਕਰੋਗੇ। ਇਹ ਵਾਲਾ ਚੈੱਕ ਕਰੋ ਜੀ, ਪ੍ਰਿੰਟ ਦੇਖੋ ਕਿੰਨਾ ਪਿਆਰਾ ਇਹਦਾ। ਦੇਖੋ ਜੀ, ਇਹਦਾ ਪ੍ਰਿੰਟ ਕਿੰਨਾ ਪਿਆਰਾ ਪ੍ਰਿੰਟ ਹੈ, ਸ਼ਿਮਰ ਟੱਚ ਹੈ ਜੀ। ਠੀਕ ਹੈ ਜੀ, ਹਜ਼ਾਰ ਰੁਪਏ ਦਾ ਤੁਹਾਨੂੰ ਸੂਟ ਪੈਣ ਵਾਲਾ ਕੱਟ ਪੀਸਾਂ ਦੇ ਵਿੱਚ, RASIYA ਬ੍ਰਾਂਡ ਰਹੂਗਾ। ਅਗਲਾ ਪ੍ਰਿੰਟ ਚੈੱਕ ਕਰੋ, ਦੇਖੋ ਜੀ, ਬਹੁਤ ਹੀ ਪਿਆਰੇ ਪਿਆਰੇ ਪ੍ਰਿੰਟ ਰਹਿਣ ਵਾਲੇ ਇਹਦੇ ਵਿੱਚ। ਇਹ ਥੋੜਾ ਜਿਹਾ ਮਸਟਰਡ ਸ਼ੇਡ ਦੇ ਵਿੱਚ ਆਊਗਾ, ਸੇਮ ਪ੍ਰਿੰਟ ਹੈ, ਮਸਟਰਡ ਸ਼ੇਡ ਦੇ ਵਿੱਚ ਆਊਗਾ ਜੀ। ਚੈੱਕ ਕਰੋ, ਇਹ ਚ ਮਸਟਰਡ ਟੱਚ ਦਿੱਤੀ ਗਈ ਹੈ। ਪ੍ਰਿੰਟ ਚੈੱਕ ਕਰੋ ਕਰੋ ਸ਼ਿਮਰ ਟੱਚ ਹੈ ਜੀ, ਵੈਲਵਟ ਦੀ ਤਰ੍ਹਾਂ ਇਹਦੀ ਫੀਲਿੰਗ ਹੈ। ਬਹੁਤ ਪਿਆਰੇ ਪੀਸ ਰਹਿਣ ਵਾਲੇ ਆ, COTRIZE ਆ ਜੀ। ਠੀਕ ਹੈ ਜੀ, ਵੈਲਵਟ COTRIZE ਵੀ ਚੱਲੀ ਹੈ ਨਾ, ਵੈਲਵਟ ਦੀ ਤਰ੍ਹਾਂ ਦੀ ਫੀਲ ਹੈ। ਚੈੱਕ ਕਰੋ ਜੀ, ਪ੍ਰਿੰਟ ਦੇਖੋ ਜੀ ਕਿੰਨਾ ਪਿਆਰਾ ਇਹਦਾ। ਸਾਢੇ ਤਿੰਨ ਮੀਟਰ 'ਚ ਤੁਹਾਡਾ ਸੂਟ ਬਣੂਗਾ ਕੰਪਲੀਟ, ਕਿਉਂਕਿ ਡਬਲ ਪਣਾ ਰਹਿਣ ਵਾਲਾ ਜੀ। ਠੀਕ ਹੈ ਜੀ, ਇਹ ਵਾਲਾ ਦੇਖੋ ਪ੍ਰਿੰਟ, ਸੇਮ ਪ੍ਰਿੰਟ ਆਊਗਾ ਉਹੀ, ਪਰ ਇਹਦੇ ਵਿੱਚ ਥੋੜਾ ਜਿਹਾ ਸੀ ਗ੍ਰੀਨ ਕਲਰ ਦੀ ਟੱਚ ਦਿੱਤੀ ਗਈ ਹੈ। ਦੇਖੋ ਜੀ, ਇਹ ਵਾਲਾ ਕਲਰ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਮੂੰਗੀਆ ਸ਼ੇਡ ਦੇ ਵਿੱਚ ਹੈ। ਚੈੱਕ ਕਰੀ ਚਲੋ, ਦੋ ਪੀਸ ਹੈ ਜੀ ਸੇਮ।
ਇਹਦੇ ਵਿੱਚ ਜਿਹੜੀ ਟੱਚ ਦਿੱਤੀ ਗਈ ਹੈ, ਪਿੰਕ ਸ਼ੇਡ ਦੇ ਵਿੱਚ ਆਊਗੀ। ਪਿਆਜੀ ਜਿਹਾ ਕਲਰ ਹੈ ਜੀ ਇਹਦੇ ਵਿੱਚ, ਚੈੱਕ ਕਰੋ। ਬਿਲਕੁਲ ਵੈਲਵਟ ਹੈ, ਸੌਰੀ ਕੋਟਰਾਈਜ਼ ਹੈ ਜੀ, ਫੀਲ ਇਹਦੀ ਵੈਲਵਟ ਦੀ ਤਰ੍ਹਾਂ। ਬਹੁਤ ਪਿਆਰੇ ਪੀਸ ਰਹਿਣ ਵਾਲੇ ਆ ਜੀ। ਹਾਂਜੀ, ਇਹ ਸਕਿਨ ਸ਼ੇਡ ਦੇ ਵਿੱਚ ਹੈ, ਛੋਟਾ ਪ੍ਰਿੰਟ ਹੈ। ਠੀਕ ਹੈ ਜੀ, ਥੋੜੀ ਜਿਹੀ ਜ਼ਿਆਦਾ ਇਸ ਲਈ ਛੋਟਾ ਪ੍ਰਿੰਟ ਅੱਛਾ ਰਹਿੰਦਾ, ਉਹ ਵੀ ਇਹ ਸਾਡੇ ਕੋਲੋਂ ਬਾਈ ਕਰ ਸਕਦੇ ਆ। ਇਹਦੇ ਵਿੱਚ ਇੱਕ ਥੋੜਾ ਜਿਹਾ ਪੀਚ ਕਲਰ ਦੇ ਵਿੱਚ ਆਊਗਾ ਪ੍ਰਿੰਟ, ਬੜਾ ਪਿਆਰਾ ਜਿਹਾ ਪ੍ਰਿੰਟ ਰਹੂਗਾ ਜੀ ਇਹ ਵੀ। ਇਹ ਵਾਲਾ ਤੁਹਾਨੂੰ ਅਸੀਂ ਪੀਸ ਪਹਿਲਾਂ ਦਿਖਾ ਚੁੱਕੇ ਹਾਂ ਜੀ। ਠੀਕ ਹੈ ਜੀ, ਇਹਦੇ ਵਿੱਚ ਇੱਕ ਵਾਈਨ ਸ਼ੇਡ ਆਊਗਾ, ਸ਼ਿਮਰ ਟੱਚ ਹੈ ਜੀ ਇਹਨਾਂ ਪੀਸਾਂ ਦੇ ਵਿੱਚ, ਚੈੱਕ ਕਰੀ ਚੱਲੋ। ਹਜ਼ਾਰ ਰੁਪਏ ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਆ ਪੂਰੇ ਸੂਟ ਦੀ। ਠੀਕ ਹੈ ਜੀ, ਇਹਨਾਂ ਪੀਸਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇੱਕ ਇਹ ਵਾਲਾ ਚੈੱਕ ਕਰੋ ਜੀ, ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਠੀਕ ਹੈ ਜੀ, ਇੱਕ ਇਹ ਵਾਲਾ ਪ੍ਰਿੰਟ ਦੇਖੋ ਜੀ। ਠੀਕ ਹੈ ਜੀ, ਇਹਦੇ ਵਿੱਚ ਇੱਕ ਆਊਗਾ ਬਲੂ ਸ਼ੇਡ। ਇਹ ਬਲੈਕ ਸ਼ੇਡ ਸੀ, ਇਹ ਬਲੂ ਸ਼ੇਡ ਸੀ। ਠੀਕ ਹੈ ਜੀ, ਐਨੇ ਕੁ ਪੀਸ ਅਸੀਂ ਤੁਹਾਨੂੰ ਓਪਨ ਕਰਕੇ ਦਿਖਾਵਾਂਗੇ। ਹਾਂਜੀ, ਥੋੜੇ ਜਿਹੇ ਅਸੀਂ ਤੁਹਾਨੂੰ ਮਿਕਸ ਪੀਸ ਵੀ ਦਿਖਾਵਾਂਗੇ, ਜਿਵੇਂ ਆ ਦਾਸ ਬ੍ਰਾਂਡ ਦੇ ਜੀ, ਚੈੱਕ ਕਰੋ, ਦਾਸ ਬ੍ਰਾਂਡ ਦੇ ਪੀਸ ਹੈ। ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ, ਚੈੱਕ ਕਰੋ ਜੀ, ਬਹੁਤ ਪਿਆਰਾ ਪ੍ਰਿੰਟ ਹੈ। ਇਹ 'ਚ ਸ਼ਿਮਰ ਟੱਚ ਨਹੀਂ ਹੈ, ਇਹ ਕਾਟਨ ਕੋਟਰਾਈਜ਼ ਹੈ, ਉਹ ਸ਼ਿਮਰ ਟੱਚ ਵਾਲੇ ਪੀਸ ਸੀਗੇ। ਠੀਕ ਹੈ ਜੀ, ਕਾਟਨ ਕੋਟਰਾਈਜ਼ ਹੈ। ਪ੍ਰਿੰਟ ਚੈੱਕ ਕਰੀ ਚਲੋ, ਜਿਹੜਾ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਬਾਈ ਕਰ ਸਕਦੇ ਹੋ ਜੀ। ਇਹ ਇੱਕ ਇਹ ਵਾਲਾ ਦੇਖੋ ਜੀ। ਠੀਕ ਹੈ ਜੀ, ਇੱਕ ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਕਾਟਨ ਕੋਟਰਾਈਜ਼ ਹੈ। ਬੈਕ ਤੋਂ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਕਾਟਨ ਕੋਟਰਾਈਜ਼ ਹੈ ਜੀ। ਠੀਕ ਹੈ ਜੀ, ਇਹ ਵਾਲਾ ਕਲਰ ਚੈੱਕ ਕਰੋ, ਇਹ ਵਾਲਾ ਪ੍ਰਿੰਟ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹੂਗਾ। ਠੀਕ ਹੈ ਜੀ, ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਆ। ਇਹ ਵਾਲਾ ਪ੍ਰਿੰਟ ਦੇਖੋ, ਇਹ ਬਲੈਕ ਦੇ ਵਿੱਚ ਹੈ। ਠੀਕ ਹੈ ਜੀ, ਬਹੁਤ ਪਿਆਰੇ ਪੀਸ ਰਹਿਣ ਵਾਲੇ ਆ। ਜਲਦੀ ਜਲਦੀ ਸਕਰੀਨਸ਼ਾਟ ਲਈ ਚੱਲੋ ਤੇ ਆਪਣਾ ਆਰਡਰ ਬੁੱਕ ਕਰੀ ਚੱਲੋ ਜੀ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਆਊਗਾ, ਬਹੁਤ ਪਿਆਰੇ ਪੀਸ ਹੈ ਜੀ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਆਊਗਾ ਜੀ, ਚੈੱਕ ਕਰੋ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਆਊਗਾ, ਬਹੁਤ ਹੀ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਜਿਹੜਾ ਪੀਸ ਤੁਹਾਨੂੰ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਤੁਸੀਂ ਬਾਈ ਕਰ ਸਕਦੇ ਹੋ ਜੀ। ਸਾਰੇ ਪ੍ਰਿੰਟ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ ਜੀ। ਕਾਟਨ ਕੋਟਰਾਈ ਦੇ ਵਿੱਚ ਤੁਹਾਨੂੰ ਸੂਟ ਮਿਲਣਗੇ। ਮਹਿਰੂਨ ਕਲਰ ਚ ਆਊਗਾ ਜੀ ਇਹ ਵਾਲਾ ਪੀਸ, ਪ੍ਰਿੰਟ ਚੈੱਕ ਕਰੀ ਚੱਲੋ, ਬਿਲਕੁਲ ਕਾਟਨ ਕੋਟਰਾਈਜ਼ ਹੈ। ਹਜ਼ਾਰ ਰੁਪਏ ਦਾ ਸੂਟ ਪਊਗਾ ਤੁਹਾਨੂੰ ਇਹ। ਠੀਕ ਹੈ ਜੀ, ਹਜ਼ਾਰ ਰੁਪਏ ਦਾ ਸੂਟ ਪੈਣ ਵਾਲਾ। ਅਗਲਾ ਕਲਰ ਚੈੱਕ ਕਰੋ ਜੀ, ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹੂਗਾ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹੂਗਾ। ਜਿਹੜਾ ਪੀਸ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਦੇਖੋ ਜੀ, ਪ੍ਰਿੰਟ ਦੇਖੋ ਜੀ, ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਆ। ਇਹ ਵਾਲਾ ਪ੍ਰਿੰਟ ਦੇਖੋ, ਬਲੂ ਸ਼ੇਡ ਦੇ ਵਿੱਚ ਹੈ। ਸਾਰੇ ਪ੍ਰਿੰਟ ਬੜੇ ਪਿਆਰੇ ਆ ਜੀ। ਠੀਕ ਹੈ ਜੀ, ਜੇਕਰ ਤੁਹਾਨੂੰ ਇਹਨਾਂ ਪੀਸਾਂ ਵਿੱਚੋਂ ਕੋਈ ਵੀ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਇਹ ਵਾਲੇ ਪੀਸ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ, ਪ੍ਰਾਈਸ ਰਹਿਣ ਵਾਲੀ ਹੈ ਹਜ਼ਾਰ ਰੁਪਏ, ਪੰਜ ਸੌ ਦੇ ਵਿੱਚ ਤੁਹਾਨੂੰ ਸ਼ਰਟ ਪੈਣ ਵਾਲੀ ਹੈ। ਸਾਰੇ ਪੀਸ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ। ਠੀਕ ਹੈ ਜੀ, ਲਿਮਿਟ ਦਾ ਸਟਾਕ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਇਹ ਕੱਟ ਪੀਸ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇੱਕ ਇਹ ਵਾਲਾ ਪ੍ਰਿੰਟ ਮਿਲੂਗਾ ਤੁਹਾਨੂੰ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ। ਠੀਕ ਹੈ ਜੀ, ਪਲੀਜ਼ ਮੇਰੀ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਮੇਰੀ ਵੀਡੀਓ ਅੰਤ ਤੱਕ ਦੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।